ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਹੋ? ਤਾਂ ਆਪਾਂ ਜਾਣਕਾਰੀ ਸਾਂਝੀ ਕਰਦੇ ਹਾਂ, ਕੁਛ ਗੱਲਾਂ ਤੇ ਅੱਜ ਵਿਚਾਰ ਚਰਚਾ ਕਰਾਂਗੇ, ਕੁਛ ਦਰਿਆ ਸਤਲੁਜ ਦੀ ਵੀ ਅਪਡੇਟ ਦੇਵਾਂਗੇ, ਬਿਆਸ ਦੀ ਵੀ ਅਪਡੇਟ ਦੇਵਾਂਗੇ ਔਰ ਕੁਛ ਗੱਲਾਂ ਤੇ ਅੱਜ ਵਿਚਾਰ ਚਰਚਾ ਵੀ ਕਰਾਂਗੇ। ਤਾਂ ਤੁਸੀਂ ਜੇਕਰ ਇਸ ਵਿਚਾਰ ਚਰਚਾ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਕੀਮਤੀ ਕਮੈਂਟ ਜ਼ਰੂਰ ਕਰਿਓ। ਲਾਈਵ ਥੋੜ੍ਹਾ ਜਿਹਾ ਲੰਬਾ ਵੀ ਹੋ ਸਕਦਾ, ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਤੁਸੀਂ ਸਾਡੇ ਨਾਲ ਕਿੱਥੋਂ ਕਿੱਥੋਂ ਜੁੜੇ ਹੋਏ ਹੋ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅੱਜ ਜ਼ਰੂਰ ਕਰਿਓ, ਕਿਉਂਕਿ ਆਪਾਂ ਜੋ ਜਾਣਕਾਰੀ ਕੁਛ ਤੁਹਾਡੇ ਤੋਂ ਲੈਣੀ ਹੈ, ਕੁਛ ਆਪਾਂ ਜਾਣਕਾਰੀ ਤੁਹਾਨੂੰ ਦੇਣੀ ਵੀ ਹੈ, ਤਾਂ ਤੁਹਾਨੂੰ ਕੁਛ ਗੱਲਾਂ ਪੁੱਛਣੀਆਂ ਵੀ ਹੈ। ਤਾਂ ਤੁਸੀਂ ਸਾਡੇ ਨਾਲ ਕਿੱਥੋਂ ਜੁੜੇ ਹੋ, ਹੋਰ ਬਹੁਤ ਸਾਰੀਆਂ ਗੱਲਾਂ 'ਤੇ ਆਪਾਂ ਅੱਜ ਵਿਚਾਰ ਚਰਚਾ ਕਰਾਂਗੇ। ਤਿੰਨ ਵੀਰ ਨਾਲ ਜੁੜਿਆ, ਚਾਰ ਹੋ ਗਿਆ, ਹੌਲੀ ਹੌਲੀ ਨਾਲ ਸਾਰੇ ਜੁੜਦੇ ਜਾਓ। ਤਾਂ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਹਾਂਜੀ, ਦਰਿਆ ਸਤਲੁਜ ਦੀ ਅੱਜ ਤੁਹਾਨੂੰ ਸਾਰਾ ਦਿਨ ਅਪਡੇਟ ਦਿੱਤੀ ਹੈ। ਤਾਂ ਤਕਰੀਬਨ ਦਰਿਆ ਸਤਲੁਜ ਦੀ ਗੱਲ ਕਰੀਏ ਤਾਂ ਸ਼ਾਮ ਦੇ 6 ਵਜੇ ਤੋਂ ਬਾਅਦ ਥੋੜ੍ਹਾ ਜਿਹਾ ਪਾਣੀ ਵਧਣਾ ਸ਼ੁਰੂ ਹੋਇਆ। ਪਹਿਲਾਂ ਪਾਣੀ ਘੱਟ ਗਿਆ ਸੀ, ਉਸ ਤੋਂ ਬਾਅਦ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਉਹ ਥੋੜ੍ਹਾ ਵਧਣਾ ਸ਼ੁਰੂ ਹੋਇਆ। ਜੇਕਰ ਦਰਿਆ ਸਤਲੁਜ ਦੀ ਆਪਾਂ ਗੱਲ ਕਰੀਏ ਤਾਂ 45 ਤੋਂ 46 ਹਜ਼ਾਰ ਕਿਊਸਕ ਦਰਿਆ ਸਤਲੁਜ ਦੇ ਵਿੱਚ ਪਾਣੀ ਚੱਲ ਰਿਹਾ। ਦਰਿਆ ਸਤਲੁਜ ਦੇ ਵਿੱਚ 45 ਤੋਂ 46 ਹਜ਼ਾਰ ਕਿਊਸਿਕ ਪਾਣੀ ਚੱਲ ਰਿਹਾ। ਤਾਂ ਆਪਾਂ ਅੱਜ ਲਗਾਤਾਰ ਤੁਹਾਨੂੰ ਅਪਡੇਟ ਦਿੱਤੀ ਹੈ, ਤਾਂ ਕੁਛ ਹੋਰ ਗੱਲਾਂ 'ਤੇ ਵੀ ਚਰਚਾ ਕਰਾਂਗੇ ਆਪਾਂ। ਇੱਕ ਤੁਸੀਂ ਜੇ ਮੇਰੇ ਨਾਲ ਜਿੰਨੇ ਵੀ ਜੁੜੇ, ਤੁਸੀਂ ਜ਼ਰੂਰ ਦੱਸਿਓ ਕਿ ਤੁਹਾਡੇ ਇਲਾਕੇ ਦੇ ਵਿੱਚ ਜੋ ਫਸਲ ਖਰਾਬ ਹੋਈ ਸੀ ਤਾਂ ਉਸ ਦਾ ਜੋ ਮੁਆਵਜ਼ਾ ਮਿਲਣਾ ਹੁੰਦਾ, ਤਾਂ ਗਰਦੌਰੀ ਹੋਣੀ ਸ਼ੁਰੂ ਹੋ ਗਈ ਹੈ ਕਿ ਨਹੀਂ ਹੋ ਗਈ? ਕਿਉਂਕਿ ਅਸੀਂ ਮਾਨ ਨੇ ਵੱਡੇ ਐਲਾਨ ਕੀਤੇ ਹੈ, ਜਿਸ ਦਾ ਖੇਤ ਉਸ ਦੀ ਰੇਤ, ਇਸ ਵਿਸ਼ੇ 'ਤੇ ਵੀ ਗੱਲਬਾਤ ਕਰਾਂਗੇ ਕਿ ਤੁਹਾਡੇ ਏਰੀਏ ਦੇ ਵਿੱਚ ਤੁਸੀਂ ਕਿੱਥੋਂ ਸਾਡੇ ਨਾਲ ਜੁੜੇ ਹੋਏ ਹੋ, ਉੱਥੇ ਜ਼ਮੀਨਾਂ 'ਚ ਕਿੰਨਾ ਕੁ ਰੇਤਾ ਪਿਆ, ਉਹ ਵੀ ਮੈਨੂੰ ਦੱਸਿਓ। ਔਰ ਇਹ ਗੱਲ ਮੈਨੂੰ ਜ਼ਰੂਰ ਤੁਸੀਂ ਦੱਸਿਓ ਕਿ ਤੁਹਾਡੇ ਇਲਾਕੇ ਦੇ ਵਿੱਚ, ਤੁਹਾਡੇ ਏਰੀਏ ਦੇ ਵਿੱਚ ਗਰਦੌਰੀਆਂ ਸ਼ੁਰੂ ਹੋ ਗਈਆਂ ਕਿ ਨਹੀਂ ਹੋਈਆਂ। ਜੇ ਹੋ ਗਈਆਂ, ਸ਼ੁਰੂ ਹੋ ਗਈਆਂ ਤਾਂ ਕਮੈਂਟਾਂ 'ਚ ਉਹ ਵੀ ਦੱਸਿਓ, ਜੇ ਨਹੀਂ ਹੋਈਆਂ ਤਾਂ ਉਹ ਵੀ ਦੱਸਿਓ। ਅਤੇ ਜਿੱਦਾਂ ਮੈਂ ਪਹਿਲਾਂ ਕਿਹਾ ਕਿ ਦਰਿਆ ਸਤਲੁਜ ਦੇ ਵਿੱਚ ਅੱਜ ਜਲ ਪੱਧਰ ਸ਼ਾਮ ਦੇ 6 ਵਜੇ ਤੱਕ ਜੋ ਪਾਣੀ ਦਾ ਪੱਧਰ ਸੀ ਉਹ ਠੀਕ ਸੀ, ਨਾ ਵਧਿਆ ਨਾ ਘਟਿਆ, ਕੱਲ੍ਹ ਜਿੰਨਾ ਹੀ ਸੀ। ਉਸ ਤੋਂ ਬਾਅਦ ਥੋੜ੍ਹਾ ਜਿਹਾ ਪਾਣੀ ਵਧਿਆ, ਜ਼ਿਆਦਾ ਨਹੀਂ ਕਹਿ ਸਕਦੇ, ਪੌਣਾ ਕੁ ਫੁੱਟ ਪਾਣੀ ਵਧਿਆ ਹੈ। ਤਾਂ ਦਰਿਆ ਸਤਲੁਜ ਨੇ ਬਹੁਤ ਥਾਵਾਂ 'ਤੇ ਜੋ ਖੋਰੇ ਲਾਏ ਸੀ ਉਹ ਅਜੇ ਉਸੇ ਤਰ੍ਹਾਂ ਹੀ ਚੱਲ ਰਿਹਾ ਹੈ। ਲਗਾਤਾਰ ਪਪੂਲਰ ਹੋ ਗਏ ਜਾਂ ਫਿਰ ਹੋਰ ਕਿੱਦਾਂ ਕਿ ਝੋਨੇ ਦੀ ਫਸਲ ਹੋ ਗਈ, ਉਹ ਲਗਾਤਾਰ ਦਰਿਆ ਦੇ ਵਿੱਚ ਡਿੱਗੀ ਹੈ। ਤਾਂ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ। ਇੱਕ ਮੈਨੂੰ ਗੱਲ ਜ਼ਰੂਰ ਦੱਸਿਓ ਕਿ ਤੁਸੀਂ ਸਾਡੇ ਨਾਲ ਕਿਸ ਜਗ੍ਹਾ ਤੋਂ ਜੁੜੇ ਹੋ, ਤੁਸੀਂ ਇਹ ਅਪਡੇਟ ਕਿਸ ਜ਼ਿਲ੍ਹਾ, ਕਿਹੜੀ ਤਹਿਸੀਲ, ਕਿੱਥੋਂ। ਜੇਕਰ ਪੰਜਾਬ ਤੋਂ ਤੁਸੀਂ ਜੁੜੇ ਹੋ ਤਾਂ ਉਹ ਵੀ ਦੱਸ ਦਿਓ, ਜੇਕਰ ਪੰਜਾਬ ਤੋਂ ਤੁਸੀਂ ਬਾਹਰੋਂ ਤਾਂ ਉਹ ਵੀ ਮੈਨੂੰ ਦੱਸ ਦਿਓ। ਔਰ ਇੱਕ ਗੱਲ ਦਾ ਜ਼ਿਕਰ, ਇੱਕ ਗੱਲ ਜ਼ਰੂਰ ਦੱਸਿਓ ਕਿ ਤੁਹਾਡੇ ਇਲਾਕੇ ਦੇ ਵਿੱਚ ਗਰਦੌਰੀ ਪਟਵਾਰੀ ਨੇ ਜੋ ਮੁਆਵਜ਼ਾ ਮਿਲਣਾ ਤਾਂ ਉਹ ਗਰਦੌਰੀ ਹੋਣੀ ਸ਼ੁਰੂ ਹੋ ਗਈ ਹੈ ਕਿ ਨਹੀਂ, ਇਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਕੁਝ ਗੱਲਾਂ ਤੇ ਆਪਾਂ ਵਿਚਾਰ ਚਰਚਾ ਕਰਾਂਗੇ। ਤਾਂ ਸੀਐਮ ਮਾਨ ਨੇ ਵੱਡੇ ਐਲਾਨ ਕੀਤੇ ਹੈ, ਪਰ ਮੈਂ ਤੁਹਾਡੀ ਜਾਣਕਾਰੀ ਲਈ, ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈ ਕਿ ਦਰਿਆਵਾਂ ਦੇ ਅੰਦਰ ਬਹੁਤ ਸਾਰੀਆਂ ਜ਼ਮੀਨਾਂ ਕੱਚੀਆਂ ਨੇ। ਕੱਚੀਆਂ ਮਤਲਬ ਜੋ ਰਜਿਸਟਰੀ ਵਾਲੀਆਂ ਨਹੀਂ ਨੇ, ਤਾਂ ਬਹੁਤ ਸਾਰੀਆਂ ਜ਼ਮੀਨਾਂ ਕੱਚੀਆਂ ਨੇ। ਤਾਂ ਮੇਰੇ ਖਿਆਲ ਦੇ ਵਿੱਚ ਤੇ ਜੇਕਰ ਮੁਆਵਜ਼ਾ ਮਿਲਦਾ, ਜ਼ਮੀਨ ਕੱਚੀ ਹੋਵੇ ਜਾਂ ਪੱਕੀ ਜਾਂ ਰਜਿਸਟਰੀ ਵਾਲੀ ਹੋਵੇ ਤੇ ਚਾਹੇ ਰਜਿਸਟਰੀ ਤੋਂ ਬਿਨਾਂ ਹੋਵੇ, ਤਾਂ ਇੱਕ ਸਾਰ ਸਾਰਿਆਂ ਨੂੰ ਹੀ ਮੁਆਵਜ਼ਾ ਮਿਲਣਾ ਚਾਹੀਦਾ ਹੈ। ਇੱਦਾਂ ਨਹੀਂ ਹੋਣਾ ਚਾਹੀਦਾ ਵੀ ਕਿਸੇ ਦੀ ਜ਼ਮੀਨ ਕੱਚੀ ਹੈ ਉਸ ਨੂੰ ਨਹੀਂ, ਜੇ ਕਿਸੇ ਦੀ ਪੱਕੀ ਹੈ ਤਾਂ ਉਸ ਨੂੰ ਮੁਆਵਜ਼ਾ ਮਿਲਣਾ ਚਾਹੀਦਾ। ਔਰ ਦੂਜੀ ਗੱਲ, ਕਿਹੜੀ ਪਰਸੈਂਟਾਂ ਦੇ ਵਿੱਚ ਗੱਲ ਹੁਣ ਆ ਜਾਂਦੀ ਹੈ ਵੀ ਜੇਕਰ ਕੋਈ 10%, 20% ਫਸਲ ਖਰਾਬ ਹੋਈ ਤਾਂ ਉਸ ਨੂੰ ਇੰਨਾ, ਜੇਕਰ 100% ਹੋਈ ਤਾਂ ਉਸ ਨੂੰ ਇੰਨਾ। ਪਰ ਦੋਸਤੋ, ਦਰਿਆਵਾਂ ਦੇ ਅੰਦਰ ਜਿੰਨੀਆਂ ਜ਼ਮੀਨਾਂ ਸੀ, ਜਿੰਨੇ ਝੋਨੇ ਆ, ਤਕਰੀਬਨ 100% ਹੀ ਉਹ ਖਰਾਬ ਹੋਇਆ। ਹੁਣ ਜਿਹਦੇ ਵਿੱਚ ਥੋੜ੍ਹਾ ਦਾਣਾ ਜੋ ਕਾਲਾ ਹੋ ਜਾਊਗਾ ਝੋਨੇ ਦਾ, ਅਤੇ ਉਹ ਆੜ੍ਹਤੀਆਂ ਨੇ ਮੰਡੀਆਂ ਦੇ ਵਿੱਚ ਛੇਤੀ ਉਹ ਵਿਕਣਾ ਨਹੀਂ, ਉੱਥੇ ਵੀ ਤਾਂ ਖੱਜਲ ਖਰਾਬੀ ਹੋਣੀ ਹੈ। ਤਾਂ ਤੁਸੀਂ ਇਹ ਗੱਲਾਂ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਇੱਕ ਹੋਰ ਗੱਲ ਹੈ ਕਿ ਜੋ ਜ਼ਮੀਨਾਂ ਦਰਿਆ ਦੇ ਅੰਦਰ ਕੱਚੀਆਂ ਸੀ, ਮੈਂ ਵਾਰ-ਵਾਰ ਗੱਲ ਜ਼ਿਕਰ ਕਰ ਰਿਹਾ ਕਿ ਉਹਨਾਂ ਦਾ ਮੁਆਵਜ਼ਾ ਕਈ ਵਾਰ ਨਹੀਂ ਮਿਲਦਾ। ਕਈ ਵਾਰ ਆਪਾਂ ਨੂੰ ਗੇੜੇ ਕੱਢਣੇ ਪੈਂਦੇ ਆ ਪਟਵਾਰੀ ਦਫ਼ਤਰ ਦੇ ਜਾਂ ਕਿਤੇ ਹੋਰ, ਬਥੇਰੇ ਗੇੜੇ ਕੱਢਣੇ ਪੈਂਦੇ, ਕੋਈ ਇੱਕ ਗੇੜਾ ਨਹੀਂ ਕੱਢਣਾ ਪੈਂਦਾ ਗਾ। ਤਾਂ ਤੁਸੀਂ ਇਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਸੀਂ ਕਿਸ ਜਗ੍ਹਾ 'ਤੇ ਨਾਲ ਜੁੜੇ ਹੋ ਔਰ ਤੁਹਾਡੇ ਇਲਾਕੇ ਦੇ ਵਿੱਚ ਗਰਦੌਰੀ ਹੋ ਗਈ ਹੈ ਕਿ ਨਹੀਂ ਹੋ ਗਈ, ਪਟਵਾਰੀਆਂ ਨੇ ਗਰਦੌਰੀ ਸ਼ੁਰੂ ਕਰਤੀ ਹੈ ਕਿ ਨਹੀਂ ਕਰਤੀ। ਤਾਂ ਇਹ ਗੱਲਾਂ ਜ਼ਰੂਰ ਤੁਸੀਂ ਮੈਨੂੰ ਦੱਸਿਓ। ਤਾਂ 78 ਜਣੇ ਨਾਲ ਜੁੜੇ ਹੋ, ਸਾਰੇ ਜਣੇ ਆਪਣੇ ਕੀਮਤੀ ਕਮੈਂਟ ਜ਼ਰੂਰ ਮੈਨੂੰ ਕਰੋ, ਕਿਉਂਕਿ ਉਹ ਕਮੈਂਟ ਸਾਰੇ ਮੈਂ ਪੜ੍ਹੂੰਗਾ ਜਿੰਨੇ ਤੁਸੀਂ ਕਰੋਗੇ। ਤਾਂ ਅੱਜ 6 ਵਜੇ ਤੱਕ ਦਰਿਆ ਸਤਲੁਜ ਦਾ ਜੋ ਪਾਣੀ ਸੀ ਉਹ 6 ਵਜੇ ਤੋਂ ਬਾਅਦ ਵਧਣਾ ਸ਼ੁਰੂ ਹੋਇਆ ਥੋੜ੍ਹਾ। ਪਹਿਲਾਂ ਪਾਣੀ ਘੱਟ ਸੀ, ਪਰ ਜ਼ਿਆਦਾ ਨਹੀਂ ਆਪਾਂ ਕਹਿ ਸਕਦੇ, 0.75 ਫੁੱਟ ਪਾਣੀ ਵਧਿਆ, ਕੋਈ ਜ਼ਿਆਦਾ ਪਾਣੀ ਨਹੀਂ ਵਧਿਆ। ਔਰ ਤੁਸੀਂ ਕਿੱਥੋਂ ਚੈਨਲ ਦੇ ਨਾਲ ਜੁੜੇ ਹੋ ਉਹ ਵੀ ਜ਼ਰੂਰ ਦੱਸਿਓ। ਤਾਂ ਭਾਖੜਾ ਦੇ ਲੈਵਲ ਦੀ ਗੱਲ ਕਰੀਏ ਤਾਂ 3, 3.25 ਫੁੱਟ ਹੀ ਉਹ ਖਤਰੇ ਦੇ ਨਿਸ਼ਾਨ ਤੋਂ ਥੱਲੇ ਹੈ। ਤਾਂ ਆਪਣੇ ਆਪ ਦੇ ਵਿੱਚ ਇਹ ਜਾਣਕਾਰੀ ਹੈ ਹੁਣ ਤੱਕ ਦਰਿਆ ਸਤਲੁਜ ਦੀ। ਔਰ ਜੇਕਰ ਤੁਸੀਂ ਚੈਨਲ ਦੇ ਨਾਲ ਨਵੇਂ ਜੁੜੇ ਹੋ, ਜੇਕਰ ਪਹਿਲਾਂ ਤੋਂ ਤੁਸੀਂ ਜੁੜੇ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਇਹ ਕਮੈਂਟ ਜ਼ਰੂਰ ਕਰੀ ਜਾਇਓ ਕਿ ਤੁਸੀਂ ਸਾਡੇ ਨਾਲ ਕਿੱਥੋਂ ਜੁੜੇ ਹੋ, ਇਹ ਤੁਸੀਂ ਜ਼ਰੂਰ ਦੱਸਿਓ, ਪਤਾ ਲੱਗ ਜਾਊਗਾ ਤੁਸੀਂ ਸਾਨੂੰ ਕਿੱਥੋਂ ਕਿੱਥੋਂ ਦੇਖ ਰਹੇ ਹੋ, ਸਾਡੀ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ। ਹੋਰ ਇੱਕ ਗੱਲ ਇਹ ਵੀ ਜ਼ਰੂਰ ਦੱਸਿਓ ਕਿ ਤੁਸੀਂ ਕਿਸ ਸ਼ਹਿਰ, ਕਿਸ ਕਸਬੇ ਦੇ ਨੇੜੇ ਰਹਿੰਦੇ ਹੋ, ਤੁਹਾਡੇ ਨੇੜੇ ਕੋਈ ਟੂਲ ਟੈਕਸ ਹੈ ਕਿ ਟੂਲ ਟੈਕਸ ਉਹ ਚੱਲ ਰਿਹਾ ਕਿ ਸੜਕ ਟੁੱਟੀ ਹੈ ਤਾਂ ਟੂਲ ਟੈਕਸ ਵਾਲੇ ਫਿਰ ਵੀ ਟੂਲ ਟੈਕਸ ਲੈ ਰਹੇ ਕਿ ਨਹੀਂ ਲੈ ਰਹੇ। ਹਾਂ, ਇਹ ਗੱਲ ਇੱਕ ਜ਼ਰੂਰ ਵੀ ਜੇ ਟੂਲ ਟੈਕਸ ਲੱਗੇ ਤਾਂ ਟੂਲ ਟੈਕਸ ਉਹਨਾਂ ਲੈਣਾ ਹੀ ਲੈਣਾ। ਤਾਂ ਅਜਿਹੀਆਂ ਆਪਾਂ ਅੱਜ ਕੁਛ ਗੱਲਾਂ 'ਤੇ ਵਿਚਾਰ ਚਰਚਾ ਕਰਾਂਗੇ, ਇਹ ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਮੈਨੂੰ ਜ਼ਰੂਰ ਦੱਸਿਓ। ਤੁਸੀਂ ਸਾਡੇ ਨਾਲ ਕਿੱਥੋਂ ਜੁੜੇ ਹੋ ਇਹ ਜ਼ਰੂਰ ਦੱਸੋ।
ਤਾਂ ਇੱਕ ਵੀਰ ਨੇ ਕਮੈਂਟ ਕੀਤਾ ਬਰਨਾਲੇ ਤੋਂ। ਹਾਂਜੀ ਵੀਰ ਜੀ ਤੁਹਾਡਾ, ਹਾਂਜੀ ਬਿਲਕੁਲ ਜੀ, ਮੈਂ ਵੀਰ ਜੀ ਨੇ ਬਰਨਾਲੇ ਤੋਂ ਕਮੈਂਟ ਕੀਤਾ ਕਿ ਅਜੇ ਸਾਡੇ ਤਾਂ ਗਰਦੌਰੀਆਂ ਸ਼ੁਰੂ ਨਹੀਂ ਹੋਈਆਂ, ਕਿਉਂਕਿ ਵੀਰ ਜੀ ਗੱਲ ਇਹ ਹੈ ਕਿ ਜੋ ਮਾਨਸੂਨ ਪੌਣਾਂ ਆਈਆਂ ਸੀ ਤਾਂ ਤਕਰੀਬਨ ਜੇਕਰ ਦਰਿਆਵਾਂ ਦੇ ਬਾਹਰ ਦੀ ਗੱਲ ਕਰੀਏ ਤਾਂ ਫਸਲ ਤਾਂ ਉੱਥੇ ਵੀ ਖਰਾਬ ਹੋਈ ਹੈ, ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਇਸ ਵਾਰ ਪਈ ਹੈ। ਮਾਨਸੂਨ ਪਾਣਾ ਪਹਿਲਾਂ ਆ ਗਿਆ ਤਾਂ ਬਾਰਿਸ਼ ਬਹੁਤ ਜ਼ਿਆਦਾ ਹੋਈ ਹੈ। ਤਾਂ ਹੋਰ ਵੀ ਤੁਸੀਂ ਕਮੈਂਟ ਜ਼ਰੂਰ ਕਰੋ ਜੀ। ਬਿੰਦੂ ਸਿੰਘ ਵੀਰ ਨੇ ਕਮੈਂਟ ਕੀਤਾ। ਬਿੰਦੂ ਸਿੰਘ ਵੀਰ ਨੂੰ ਮੈਂ ਇੱਕ ਗੱਲ ਪੁੱਛਣੀ ਚਾਹੂੰਗਾ ਕਿ ਵੀਰ ਜੀ ਤੁਸੀਂ ਕਿੱਥੋਂ ਜੁੜੇ ਹੋ ਔਰ ਤੁਹਾਡੇ ਇਲਾਕੇ ਦਾ ਕੀ ਹਾਲ ਹੈ, ਉਹ ਜ਼ਰੂਰ ਦੱਸਿਓ। ਬਿੰਦੂ ਸਿੰਘ ਵੀਰ ਨੇ ਕਮੈਂਟ ਕੀਤਾ ਕਿ ਵੀਰ ਜੀ ਤੁਸੀਂ, ਮੈਂ ਪੁੱਛਣਾ ਚਾਹਾਂਗਾ ਕਿ ਤੁਸੀਂ ਸਾਡੇ ਨਾਲ ਕਿੱਥੋਂ ਜੁੜੇ ਹੋ, ਤੁਹਾਡੇ ਇਲਾਕੇ ਦਾ ਕੀ ਹਾਲ ਹੈ, ਪੰਜਾਬ ਤੋਂ ਜਾਂ ਪੰਜਾਬ ਤੋਂ ਬਾਹਰ ਜੁੜੇ ਹੋ ਤੁਸੀਂ ਸਾਡੇ ਨਾਲ, ਤੁਸੀਂ ਸਾਨੂੰ ਜ਼ਰੂਰ ਦੱਸੋ। ਔਰ ਜੇਕਰ ਪੰਜਾਬ ਦੇ ਵਿੱਚੋਂ, ਖਾਸ ਕਰਕੇ ਮੈਂ ਜੇ ਪੰਜਾਬ ਦਾ ਰਹਿਣ ਵਾਲਾ, ਬਿੰਦੂ ਸਿੰਘ ਵੀਰ ਜੀ, ਇਹ ਜੀ ਰਾਜਸਥਾਨ ਤੋਂ, ਬਿੰਦੂ ਸਿੰਘ ਰਾਜਸਥਾਨ ਤੋਂ ਜੁੜਿਆ, ਤਾਂ ਵੀਰ ਜੀ ਰਾਜਸਥਾਨ ਤੋਂ ਬਿੰਦੂ ਸਿੰਘ ਨੂੰ ਪੁੱਛਣਾ ਚਾਹੂੰਗਾ ਕਿ ਬਾਰਿਸ਼ ਕਿੱਦਾਂ ਹੈ ਇਸ ਵਾਰ, ਫਸਲ ਕਿਸ ਦੀ ਬਿਜਾਈ ਹੋ ਰਹੀ ਹੈ, ਇਹ ਜ਼ਰੂਰ ਦੱਸਿਓ। ਤਾਂ ਇੱਕ ਵੀਰ ਨੇ ਹੋਰ ਕਮੈਂਟ ਕੀਤਾ ਮੰਡਾਲੇ ਦੀ ਛੰਨਾ। ਹਾਂਜੀ ਵੀਰ ਜੀ, ਮੰਡਾਲੇ ਦੀ ਛੰਨਾ ਤੋਂ ਵੀਰ ਜੀ ਨੇ ਕਮੈਂਟ ਕੀਤਾ। ਤੁਹਾਨੂੰ ਮੈਂ ਪੁੱਛੂੰਗਾ ਕਿ ਵੀਰ ਜੀ ਉੱਥੇ ਬਾਰਿਸ਼ ਜ਼ਿਆਦਾ ਨਹੀਂ ਹੈ? ਤਾਂ ਵੀਰ ਜੀ ਪੰਜਾਬ ਦੇ ਵਿੱਚ ਤਾਂ ਬਾਰਿਸ਼ ਬਹੁਤ ਜ਼ਿਆਦਾ ਹੋਈ ਹੈ। ਬਿੰਦੂ ਸਿੰਘ ਨੇ ਕਮੈਂਟ ਕੀਤਾ, ਧੰਨਵਾਦ ਵੀਰ ਜੀ। ਤਾਂ ਮੰਡਿਆਲੇ ਦੇ ਛੰਨਾ ਤੋਂ ਕਮੈਂਟ ਆਇਆ, ਤਾਂ ਉੱਥੇ ਮੰਡਿਆਲੇ ਦੇ ਛੰਨਾ ਤੋਂ ਸੁਖਰਾਜ ਵੀਰ ਨੇ ਕਮੈਂਟ ਕੀਤਾ। ਹਾਂ ਵੀਰ ਜੀ, ਇੱਥੇ ਪਾਣੀ ਦਾ ਜੋ ਜਲ ਪੱਧਰ ਹੈ, ਸੁਖਰਾਜ ਵੀਰ ਨੂੰ ਦੱਸਣਾ ਚਾਹੂੰਗਾ ਕਿ ਸ਼ਾਮ ਨੂੰ 6 ਵਜੇ ਤੋਂ ਬਾਅਦ ਥੋੜ੍ਹਾ ਪਾਣੀ ਵਧਿਆ। ਬਿੰਦੂ ਸਿੰਘ, ਪਾਣੀ ਪੰਜਾਬ ਤਾਂ ਆ ਰਿਹਾ। ਬਿਲਕੁਲ ਜੀ, ਪੰਜਾਬ ਦੇ ਵਿੱਚ ਤਾਂ ਪਾਣੀ ਬਹੁਤ ਜ਼ਿਆਦਾ, ਦਰਿਆਵਾਂ ਨੇ ਬਹੁਤ ਜ਼ਿਆਦਾ ਕਹਿਰ ਮਚਾਇਆ ਹੋਇਆ ਹੈ, ਪਰ ਤੁਹਾਡੇ ਇਲਾਕੇ ਦੇ ਵਿੱਚ ਕੀ ਹਾਲਾਤ ਨੇ? ਬਹੁਤ ਵਾਰ ਸੁਣਨ ਨੂੰ ਮਿਲਦਾ ਕਿ ਪਾਣੀ ਰਾਜਸਥਾਨ ਨੂੰ ਦਿੱਤਾ ਨਹੀਂ ਜਾਂਦਾ, ਇਕੱਲਾ ਪੰਜਾਬ ਨੂੰ ਡੋਬਿਆ ਜਾਂਦਾ। ਤਾਂ ਬਿੰਦੂ ਸਿੰਘ ਨੇ ਕਮੈਂਟ ਕੀਤਾ, 4 ਕਮੈਂਟ ਆ ਚੁੱਕੇ ਹੈ। ਤਾਂ ਉਸ ਤੋਂ ਬਾਅਦ ਬਿਆਸ ਦਰਿਆ ਦੱਸੀਏ ਕਿ ਬਿਆਸ ਦਰਿਆ ਦੇ ਵਿੱਚ ਜੋ ਜਲ ਪੱਧਰ ਹੈ ਉਹ ਖਤਰੇ ਦੇ ਨਿਸ਼ਾਨ ਦੇ ਤਕਰੀਬਨ ਥੋੜ੍ਹਾ ਹੁਣ ਘਟਿਆ। ਬਿਆਸ ਦਰਿਆ ਦਾ ਖਤਰੇ ਦਾ ਜਲ ਪੱਧਰ ਸੀ ਜੋ ਉਹ ਥੋੜ੍ਹਾ ਘਟਿਆ, ਤਾਂ ਅੱਗੇ ਜੋ ਫਿਰੋਜ਼ਪੁਰ ਫਾਜ਼ਿਲਕਾ ਇਲਾਕਾ ਹੈ ਉਸ ਨੂੰ ਥੋੜ੍ਹੀ ਜਿਹੀ ਰਾਹਤ ਮਿਲੀ ਹੈ, ਪਰ ਜਿਹੜੀਆਂ ਨੀਵੀਆਂ ਥਾਵਾਂ ਨੇ ਉੱਥੇ ਪਾਣੀ ਅਜੇ ਵੀ ਭਰਿਆ ਹੋਇਆ। ਤਾਂ ਮੈਂ ਇੱਕ ਹੋਰ ਬੇਨਤੀ ਕਰਨੀ ਚਾਹੂੰਗਾ ਕਿ ਬਹੁਤ ਸਾਰੇ ਵੀਰ ਅਜੇ ਵੀ ਰਾਸ਼ਨ ਵਗੈਰਾ ਬਹੁਤ ਲੈ ਕੇ ਜਾ ਰਿਹਾ, ਤਾਂ ਉਹਨਾਂ ਨੂੰ ਹੁਣ ਚਾਹੀਦਾ ਕਿ ਰਾਸ਼ਨ ਦੀ ਲੋੜ ਨਹੀਂ ਹੈ, ਹੁਣ ਕਿੱਥੇ ਕਿੱਥੇ ਪਾਣੀ ਘੱਟ ਗਿਆ, ਜ਼ਮੀਨਾਂ ਦੇ ਵਿੱਚ ਬਹੁਤ ਸਾਰਾ ਰੇਤਾ ਪੈ ਗਿਆ, ਤਾਂ ਉਹਨਾਂ ਨੂੰ ਚਾਹੀਦਾ ਕਿ ਹੁਣ ਉੱਥੋਂ ਟਰੈਕਟਰ ਲੈ ਕੇ ਜਾਣੇ ਚਾਹੀਦੇ ਹੈ। ਤਾਂ ਹਰਜੈਬ ਸਿੰਘ, ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਠਾਕ ਹੋ? ਕਿਸ ਜਗ੍ਹਾ ਤੋਂ ਵੀਰ ਹਰਜੈਬ ਸਿੰਘ ਨਾਲ ਜੁੜੇ ਹੈ, ਇਹ ਸਾਨੂੰ ਜ਼ਰੂਰ ਦੱਸਿਓ। ਔਰ ਮੈਂ ਜੇਕਰ ਤੁਸੀਂ ਚੈਨਲ 'ਤੇ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਬੈਲ ਆਈਕਨ ਬਟਨ ਜ਼ਰੂਰ ਦਬਾ ਦਿਓ, ਕਿਉਂਕਿ ਇਸ ਚੀਜ਼ ਦੇ ਪੈਸੇ ਨਹੀਂ ਲੱਗਦੇ। ਤਾਂ ਇੱਕ ਹੋਰ ਜੋ ਮਾਧੋਪੁਰ ਦੇ ਫਲੱਡ ਗੇਟ ਟੁੱਟੇ ਸੀ, ਤਾਂ ਉਹ ਦੋ ਅਧਿਕਾਰੀਆਂ ਨੂੰ ਉੱਥੇ ਸਸਪੈਂਡ ਕਰ ਦਿੱਤਾ ਗਿਆ। ਇਹ ਵੀ ਤੁਹਾਨੂੰ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਦਈਏ। ਤਾਂ ਹੁਣ ਉੱਥੇ ਵੀ ਪਾਣੀ ਘਟਿਆ। ਰਾਜਾ ਪੰਡਿਤ ਗੁਰੂ ਭਗਤੀ ਸਤਿਕਾਰ ਹਰੀਓਮ ਸਭ ਮੰਗਲ। ਹਾਂਜੀ, ਰਾਜਾ ਪੰਡਿਤ ਵੀਰ ਜੀ ਗੁਰੂ, ਧੰਨਵਾਦ ਵੀਰ ਜੀ ਕਮੈਂਟ ਕਰਨ ਦੇ ਲਈ। ਰਾਜਾ ਵੀਰ ਨੂੰ ਮੈਂ ਪੁੱਛਾਂਗਾ ਵੀਰ ਜੀ ਕਿ ਰਾਜਾ ਪੰਡਿਤ ਜੀ, ਤੁਸੀਂ ਸਾਡੇ ਨਾਲ ਕਿੱਥੋਂ ਜੁੜੇ ਹੋ? ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਸਾਨੂੰ, ਤੁਹਾਡੇ ਇਲਾਕੇ ਦਾ ਕੀ ਹਾਲ ਹੈ, ਠੀਕ ਠਾਕ ਹੋ? ਦਰਿਆ ਸਤਲੁਜ ਦੀ ਅਪਡੇਟ ਦੇ ਰਿਹਾ ਕਿ 6 ਵਜੇ ਤੋਂ ਬਾਅਦ ਥੋੜ੍ਹਾ ਜਿਹਾ ਪਾਣੀ ਵਧਿਆ, ਪਹਿਲਾਂ ਪਾਣੀ ਘੱਟ ਸੀ, 0.75 ਫੁੱਟ ਦਰਿਆ ਸਤਲੁਜ ਦਾ ਪਾਣੀ ਵਧਿਆ। ਤਾਂ ਮੜਿਆਲੇ ਦੀ ਛੰਨਾ ਦੀ ਜਾਣਕਾਰੀ ਦੇ ਦਈਏ ਕਿ ਉੱਥੇ ਲਗਾਤਾਰ ਦਰਿਆ ਨੇ ਕੁਝ ਖੋਰਾ ਲਾਇਆ ਸੀ। ਤਕਰੀਬਨ ਦਰਿਆ ਉੱਥੇ 1 ਕਿਲੋਮੀਟਰ ਦੂਰ ਸੀ ਅਤੇ ਫਿਰ ਇਸ ਤਰ੍ਹਾਂ ਨੇੜੇ ਆਉਂਦਾ ਆਉਂਦਾ ਦਰਿਆ ਬਿਲਕੁਲ 4 ਘਰ ਡਿੱਗਿਆ ਮੜਿਆਲੇ ਦੀ ਛੰਨਾ। ਲੋਹੀਆਂ ਦੇ ਨਜ਼ਦੀਕ 4 ਘਰ ਦਰਿਆ ਦੇ ਵਿੱਚ ਡਿੱਗ ਚੁੱਕਿਆ। ਹਾਲਾਤ ਬਹੁਤ ਜ਼ਿਆਦਾ ਮਾੜੇ ਹੈ। ਦੂਜੇ ਪਾਸੇ ਬੂਟੇ ਦੀ ਛੰਨਾ ਪਿੰਡ ਹੈ, ਉੱਥੇ ਵੀ ਹਾਲਾਤ ਮਾੜੇ ਹੈ। ਅਮਨਦੀਪ ਸਿੰਘ ਕੁਰਸ਼ੈਦਪੁਰ ਤੋਂ ਕਿੱਦਾਂ ਪਾਣੀ? ਅਮਨਦੀਪ ਵੀਰ ਜੀ, ਪਹਿਲਾਂ ਪਾਣੀ ਜੇਕਰ ਆਪਾਂ ਸਵੇਰ ਦੀ ਗੱਲ ਕਰੀਏ ਤਾਂ ਸਵੇਰੇ ਪਾਣੀ ਕੱਲ੍ਹ ਦੇ ਜਿੰਨਾ ਕੁ ਕੱਲ੍ਹ ਸੀ ਉਨਾ ਹੀ ਸੀ, ਵਧਿਆ ਨਹੀਂ ਸੀ। ਸ਼ਾਮ ਨੂੰ 6 ਵਜੇ ਤੋਂ ਬਾਅਦ ਪਾਣੀ ਥੋੜ੍ਹਾ ਵਧਿਆ, ਯਾਨੀ ਕਿ 0.75 ਫੁੱਟ ਪਾਣੀ ਵਧਿਆ ਦਰਿਆ ਦਾ। ਤਾਂ ਕਰਸ਼ੈਦਪੁਰ ਵਾਲੀ ਸਾਈਡ ਜੋ mehatpur ਤੋਂ jagraon ਰੋਡ ਜਾਂਦਾ ਹੈ, ਤਾਂ ਰਸਤੇ 'ਚ ਦਰਿਆ ਸਤਲੁਜ ਦਾ ਪੁਲ ਹੈ। ਕਰਸ਼ੈਦਪੁਰ ਵਾਲੇ ਪਾਸੇ ਬਹੁਤ ਜ਼ਿਆਦਾ ਦਰਿਆ ਨੇ ਖੋਰਾ ਲਾਇਆ ਹੋਇਆ, ਢਾਹ ਲੱਗੀ ਹੋਈ ਹੈ। ਹਾਂਜੀ ਵੀਰ ਜੀ, ਕਰਸ਼ੈਦਪੁਰ ਵਾਲੇ ਪਾਸੇ ਢਾਹ ਬਹੁਤ ਜ਼ਿਆਦਾ ਲੱਗੀ ਹੋਈ ਹੈ। ਜੇਕਰ ਆਪਾਂ ਜਿਸ ਨੂੰ ਪਿੰਡ ਬੀਟਲਾ, ਇੱਧਰ ਰਾਏਪੁਰ ਗੁਜਰਾ, ਰਾਏਪੁਰ ਗੁਜਰਾ ਛੋਲੇ ਪਿੰਡ ਹੈ, ਲੰਮੀ ਨੋਚ ਹੈ, ਉੱਥੇ ਅੱਜ ਢਾਹ ਦਾ ਬਚਾਅ ਰਿਹਾ। ਤਾਂ ਅੱਜ ਢਾਹ ਕਿੱਥੇ ਕਿੱਥੇ ਲੱਗੀ ਰਹੀ ਉਹ ਮੈਂ ਤੁਹਾਨੂੰ ਦੱਸਦਾ ਕਿ ਅੱਜ ਬੂਟੇ ਦੀ ਛੰਨਾ ਪਿੰਡ ਹੈ, ਉੱਥੇ ਪਪੂਲਰ ਅੱਜ ਵੀ ਰੁੜ ਰਿਹਾ, ਉੱਥੇ ਢਾਹ ਕਾਫੀ ਜ਼ਿਆਦਾ ਅਜੇ ਵੀ ਲੱਗੀ ਹੋਈ ਹੈ। ਕਰਸ਼ੈਦਪੁਰ ਵਾਲੇ ਪਾਸੇ, ਚੜ੍ਹਦੇ ਵਾਲੇ ਪਾਸੇ, ਸਿੱਧਵਾਂ ਬੇਟ ਵਾਲੇ ਪਾਸੇ ਜੋ ਦਰਿਆ ਸਤਲੁਜ ਦੀ ਪੁਲ ਹੈ, ਉੱਥੇ ਕਰਸ਼ੈਦਪੁਰ ਵਾਲੇ ਪਾਸੇ ਢਾਹ ਅਜੇ ਵੀ ਲੱਗੀ ਹੋਈ ਹੈ। ਹਾਲਾਤ ਚਿੰਤਾਜਨਕ ਨੇ। ਤਕਰੀਬਨ 200 ਪਲੱਸ ਕਿੱਲਾ ਦਰਿਆ ਦੇ ਵਿੱਚ ਕਰਸ਼ੈਦਪੁਰ ਵਾਲੇ ਪਾਸੇ ਜ਼ਮੀਨ ਡਿੱਗ ਗਈ ਹੈ ਔਰ ਬਹੁਤ ਸਾਰੇ ਪਪੂਲਰ ਦਰਿਆ ਦੇ ਵਿੱਚ ਉੱਥੇ ਰੁੜੇ ਹੈ।
ਸਰਦਾਰ ਜੀ, ਤੁਸੀਂ ਰੁਕ ਕੇ ਪਾਕਿਸਤਾਨ ਆ ਜਿਓ, ਮੈਨੂੰ ਜ਼ਰੂਰ ਮਿਲਣਾ। ਜ਼ਰੂਰ ਵੀਰ ਜੀ, ਪਾਕਿਸਤਾਨ ਪਰਮਾਤਮਾ ਨੇ ਚਾਹਿਆ ਤਾਂ ਜ਼ਰੂਰ। ਪਾਕਿਸਤਾਨ ਦੀ ਧਰਤੀ ਨੂੰ ਅਸੀਂ ਮਾੜਾ ਨਹੀਂ ਕਹਾਂਗੇ, ਕਿਉਂਕਿ ਧੰਨ ਧੰਨ ਗੁਰੂ ਨਾਨਕ ਦੇਵ ਜੀ ਸਾਹਿਬ ਨੇ ਪਵਿੱਤਰ ਸਥਾਨ ਸਿੱਖਾਂ ਦੇ ਉੱਥੇ ਨੇ, ਅਸੀਂ ਪਾਕਿਸਤਾਨ ਨੂੰ ਮਾੜਾ ਨਹੀਂ ਕਹਿ ਸਕਦੇ। ਬਾਕੀ ਜੋ ਸਾਡੀਆਂ ਸਰਕਾਰਾਂ ਨੇ, ਉਹਨਾਂ ਦੇ ਕਰਕੇ ਇੱਕ ਦੂਜੇ ਨੂੰ ਮਿਲ ਨਹੀਂ ਸਕਦੇ, ਇਹ ਬੜਾ ਇੱਕ ਚਿੰਤਾ ਦਾ ਵਿਸ਼ਾ ਹੈ। ਅਮਨਦੀਪ ਸਿੰਘ ਕਰਸ਼ਾਦਪੁਰ ਤੋਂ, ਸੋ ਪਾਣੀ ਸਕਦਾ ਕਿ ਨਹੀਂ ਪਾਣੀ? ਵੀਰ ਜੀ ਕਰਸ਼ਾਦਪੁਰ, ਪਾਣੀ ਚੜ੍ਹ ਸਕਦਾ, ਇਸ 'ਚ ਕੋਈ ਦੋ ਰਾਵਾਂ ਨਹੀਂ ਹੈ, ਕਿਉਂਕਿ ਜੋ ਭਾਖੜਾ ਡੈਮ ਦੀ ਮੈਨੇਜਮੈਂਟ ਕਮੇਟੀ ਸੀ, ਸੀਐਮ ਮਾਨ ਦੇ ਨਾਲ ਉਹਨਾਂ ਦੀ ਮੀਟਿੰਗ ਹੋਈ ਹੈ, ਤਾਂ ਉਸ ਮੀਟਿੰਗ ਦੇ ਵਿੱਚ ਸੀਐਮ ਮਾਨ ਨੇ ਇੱਕ ਵੱਡਾ ਪੱਖ ਰੱਖਿਆ ਕਿ ਦਰਿਆ ਦੇ ਵਿੱਚ 40,000 ਕਿਊਸਕ ਤੋਂ ਪਾਣੀ ਜ਼ਿਆਦਾ ਨਾ ਛੱਡਿਆ ਜਾਵੇ। ਪਹਿਲਾਂ ਜੋ ਪਾਣੀ ਦਰਿਆ ਸਤਲੁਜ ਦੇ ਵਿੱਚ ਆਇਆ ਸੀ ਤਾਂ ਉਹ ਤੋਲਿਆ ਮਿਣਿਆ ਨਹੀਂ ਗਿਆ, ਕਦੀ ਪਾਣੀ ਘੱਟ ਕਦੀ ਜ਼ਿਆਦਾ ਛੱਡਿਆ ਗਿਆ, ਕੋਈ ਉਸਦੀ ਮਿਣਤੀ ਗਿਣਤੀ ਨਹੀਂ ਸੀ। ਤਾਂ ਹੁਣ 40,000 ਕਿਊਸਕ ਤੋਂ ਪਾਣੀ ਦਰਿਆ ਸਤਲੁਜ ਦੇ ਵਿੱਚ ਜ਼ਿਆਦਾ ਨਹੀਂ ਆਊਗਾ। ਹਾਂ, ਜੇਕਰ ਪਿੱਛੇ ਹਿਮਾਚਲ ਦੇ ਵਿੱਚ ਬਾਰਿਸ਼ ਹੁੰਦੀ ਹੈ ਤਾਂ ਫਿਰ ਪਾਣੀ ਜ਼ਿਆਦਾ ਵੀ ਆ ਸਕਦਾ ਹੈ। ਤਾਂ ਹੋਰ ਅਮਨਦੀਪ ਸਿੰਘ ਵੀਰ ਨੇ ਕਿਹਾ thank you much, ਹਾਂ ਧੰਨਵਾਦ ਵੀਰ ਜੀ ਕਮੈਂਟ ਕਰਨ ਦੇ ਲਈ। ਤਾਂ ਇਸ ਵਾਰ 23 ਦੇ ਵਿੱਚ ਵੀ ਪਾਣੀ ਆਇਆ ਸੀ, ਲੋਕਾਂ ਨੇ ਬੜਾ ਸੰਤਾਪ ਹੰਢਾਇਆ। ਹੁਣ 25 ਦੇ ਵਿੱਚ ਵੀ ਮੈਂ ਇੱਥੇ ਇੱਕ, ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ ਸੀ। ਦੇਖੋ, ਸੋਸ਼ਲ ਮੀਡੀਆ ਦੀ ਇੰਨੀ ਪਾਵਰ ਹੈ ਕਿ ਬਹੁਤ ਕੁਛ ਹੋ ਸਕਦਾ ਹੈ। ਤਾਂ ਸੀਐਮ ਮਾਨ ਤੱਕ ਜੇਕਰ ਇਹ ਵੀਡੀਓ ਪਹੁੰਚਦੀ ਹੈ ਤਾਂ ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹੂੰਗਾ ਕਿ ਜ਼ਮੀਨਾਂ ਦੇ ਤਾਂ ਜਿੱਥੇ ਝੋਨਾ ਸੀ ਉਹਦੇ ਤਾਂ ਮੁਆਵਜ਼ੇ ਮਿਲਣੇ ਆ, ਜਿਨ੍ਹਾਂ ਦਾ ਜ਼ਮੀਨ ਹੀ ਦਰਿਆ ਦੇ ਵਿੱਚ ਡਿੱਗ ਗਈ, ਕਿਤੇ ਨਾ ਕਿਤੇ ਉਹਨਾਂ ਬਾਰੇ ਵੀ ਸੋਚਿਆ ਜਾਵੇ, ਉਹਨਾਂ ਨੂੰ ਵੀ ਕੋਈ ਮੁਆਵਜ਼ਾ ਜ਼ਰੂਰ ਮਿਲਣਾ ਚਾਹੀਦਾ। ਹੁਣ ਝੋਨੇ ਮੁਆਵਜ਼ਾ ਤਾਂ ਮਾਨ ਸਰਕਾਰ ਨੇ ਕਿਹਾ ਕਿ 20,000 ਰੁਪਈਆ ਪ੍ਰਤੀ ਏਕੜ ਮਿਲੂਗਾ, ਪਰ ਜਿਨ੍ਹਾਂ ਦੇ ਪਪੂਲਰ ਵਗੈਰਾ ਵਿੱਚ ਰੁੜ ਗਏ, ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ, ਉਹਨਾਂ ਨੂੰ ਵੀ ਕੁਛ ਨਾ ਕੁਛ ਜ਼ਰੂਰ ਮਿਲਣਾ ਚਾਹੀਦਾ। ਤਾਂ ਹੁਣ ਜਾਂਦੇ ਜਾਂਦੇ ਫਿਰ ਇੱਕ ਵਾਰ ਅਪਡੇਟ ਸਾਂਝੀ ਕਰ ਦਈਏ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ, ਸ਼ਾਮ 6 ਵਜੇ ਤੱਕ 0.75 ਫੁੱਟ ਦਰਿਆ ਦਾ ਪਾਣੀ ਵਧਿਆ। ਹੋਰ ਮੈਂ ਇੰਤਜ਼ਾਰ ਕਰਦਾ ਤੁਹਾਡੇ ਕਮੈਂਟਾਂ ਦਾ, ਤੁਹਾਡੇ ਇਲਾਕੇ ਦਾ ਕੀ ਹਾਲ ਹੈ, ਤੁਸੀਂ ਸਾਡੇ ਨਾਲ ਕਿੱਥੋਂ ਜੁੜੇ ਹੋ, ਉਹ ਜ਼ਰੂਰ ਸਾਨੂੰ ਦੱਸੀ ਜਾਇਓ। ਹੁਣ ਤੱਕ ਅਮਨਦੀਪ ਜੀ ਕਰਸ਼ਾਦਪੁਰ ਤੋਂ ਕਮੈਂਟ ਕੀਤਾ ਹੈ, ਪਾਕਿਸਤਾਨ ਤੋਂ ਇੱਕ ਵੀਰ ਜੀ ਨੇ ਕਮੈਂਟ ਕੀਤਾ ਹੈ, ਖਾਲਿਦ ਫਰੀਦ ਪਾਕਿਸਤਾਨ ਤੋਂ, ਉਸ ਤੋਂ ਬਾਅਦ ਰਾਜਾ ਪੰਡਿਤ ਨੇ ਕੀਤਾ ਹੈ, ਹਰਜੈਬ ਸਿੰਘ, ਬਿੰਦੂ ਸਿੰਘ, ਰਾਧਾ ਸਿੰਘ, ਗੁਰਸੇਵਕ ਸਿੰਘ, ਇੰਨੇ ਵੀਰਾਂ ਨੇ ਕਮੈਂਟ ਕੀਤਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਔਰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੀ ਜਾਇਓ ਕਿ ਤੁਸੀਂ ਸਾਡੇ ਨਾਲ ਕਿੱਥੋਂ ਜੁੜੇ ਹੋਏ ਹੋ, ਤੁਹਾਡੇ ਇਲਾਕੇ ਦਾ ਕੀ ਹਾਲ ਹੈ। ਆਪਾਂ 16 ਮਿੰਟ ਹੋ ਗਏ ਵੀਡੀਓ ਚੱਲਦੀ ਨੂੰ। ਔਰ ਜਿੰਨੇ ਵੀ ਤੁਸੀਂ ਨਾਲ ਜੁੜੇ ਹੋ, ਜੇਕਰ ਪਹਿਲਾਂ ਤੁਸੀਂ ਚੈਨਲ ਦੇ ਨਾਲ ਜੁੜੇ ਹੋਏ ਹੋ, ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ, ਬਿਲਕੁਲ ਨਹੀਂ ਲੱਗਦਾ ਜੀ। ਹੋਰ ਵੀਰ ਕਿੱਥੋਂ ਕਿੱਥੋਂ ਨਾਲ ਸਾਡੇ ਜੁੜੇ ਹੋਏ ਹੋ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸੀ ਜਾਇਓ। ਦਰਿਆ ਸਤਲੁਜ ਦੀ ਲਗਾਤਾਰ ਅਪਡੇਟ ਸਾਂਝੀ ਕਰ ਰਿਹਾ। ਤਾਂ 6 ਵਜੇ ਤੇ ਸ਼ਾਮ ਦੇ 6 ਵਜੇ ਤੋਂ ਬਾਅਦ ਪਾਣੀ ਥੋੜ੍ਹਾ ਜਿਹਾ ਵਧਣਾ ਸ਼ੁਰੂ ਹੋਇਆ। ਪਹਿਲਾਂ ਦਰਿਆ ਸਤਲੁਜ ਦਾ ਪਾਣੀ ਘੱਟ ਸੀ। ਤਾਂ ਕਿਸ ਕਿਸ ਥਾਂ 'ਤੇ ਢਾਹ ਲੱਗੀ ਹੈ? ਬੂਟੇ ਦੀ ਛੰਨਾ ਪਿੰਡ ਹੈ, ਉੱਥੇ ਦਰਿਆ ਸਤਲੁਜ ਨੇ ਖੋਰਾ ਲਾਇਆ ਹੋਇਆ। ਮੰਡਿਆਲੇ ਦੀ ਛੰਨਾ ਉੱਥੇ ਲੱਗਿਆ ਹੋਇਆ। ਕਰਸ਼ਾਦਪੁਰ ਪਿੰਡ, ਉੱਥੇ ਦਰਿਆ ਸਤਲੁਜ ਨੇ ਖੋਰਾ ਲਾਇਆ ਹੋਇਆ। ਇਹ mehatpur ਤੋਂ ਜੋ jagraon ਰੋਡ ਜਾਂਦਾ ਹੈ, ਉਸ ਇਲਾਕੇ, ਉਸ ਏਰੀਏ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ। ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵੇਰੇ ਫਿਰ ਇੱਕ ਨਵੇਂ ਸਿਰੇ ਤੋਂ ਅਪਡੇਟ ਸ਼ੁਰੂ ਕਰਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।